ਸਾਡਾ ਸਭ ਤੋਂ ਮੇਨ ਨਾਕਾ ਏ, ਉਹਦੇ ਉੱਤੇ ਆਪਾਂ ਖਲੋਤੇ ਆ। ਜਿਹੜਾ ਪੰਜਾਬ ਤੋਂ ਜਾਂਦੇ ਆ, ਅਸੀਂ ਹਰਿਆਣੇ ਨੂੰ ਜਾਂਦੇ ਆ, ਤੇ ਪੰਜਾਬ ਦਾ ਜਿਹੜਾ ਨਾਕਾ ਏ ਸਾਡਾ, ਉਸ ਦੇ ਉੱਤੇ ਸਾਡੇ ਸਾਰੇ ਹੀ ਫਾਜ਼ਿਲਕਾ ਤੇ ਮਾਨਸਾ ਦੇ ਵਲੰਟੀਅਰ ਜੋ ਸਾਰੀ ਰਾਤ ਜਾਗ ਕੇ ਡਿਊਟੀ ਦਿੰਦੇ ਨੇ ਤੇ ਨਾਲ ਤੁਰ ਫਿਰ ਕੇ ਪਹਿਰਾ ਦਿੰਦੇ ਨੇ। ਸਾਡੇ ਕੁਝ ਸਾਥੀ ਇੱਥੇ ਨੇ ਵੱਡੀ ਪੱਧਰ ਤੇ ਤੇ ਕੁਝ ਜਿਹੜੇ ਆ ਤੁਰ ਫਿਰ ਕੇ ਪਹਿਰਾ ਦੇ ਰਹੇ ਨੇ। ਸਤਿਕਾਰਯੋਗ ਕਿਸਾਨ ਭਰਾਵੋ, ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅੱਜ ਪੂਰੇ ਤੀਹ ਦਿਨ ਹੋ ਚੱਲੇ ਨੇ, ਇੱਕ ਘੰਟੇ ਬਾਅਦ, ਪੌਣੇ ਘੰਟੇ ਘੰਟੇ ਬਾਅਦ ਜਿਹੜਾ ਤੀਹਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਜਾਣਾ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਮਰਨ ਵਰਤਣ। ਤੇ ਭਰਾਵੋ, ਰੱਖਿਆ ਕਿਹਦੇ ਵਾਸਤੇ ਆ? ਕੋਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਆਪਣੀ ਲੜਾਈ ਨਹੀਂ ਆ, ਕੋਈ ਉਹਨਾਂ ਦੇ ਘਰ ਦੀ ਕੋਈ ਵੱਟ ਦਾ, ਕੋਈ ਪੈਲੀ ਦਾ ਰੌਲਾ ਨਹੀਂ ਆ, ਕੋਈ ਉਹਨਾਂ ਦਾ ਪਰਿਵਾਰ ਦੇ ਨਾਲ ਰੌਲਾ ਨਹੀਂ ਆ। ਇਹ ਜਿਹੜੀ ਅਸਲ ਦੇ ਵਿੱਚ ਗੱਲ ਵਾ, ਪਿਛਲੇ ਅੰਦੋਲਨ ਦੇ ਵਿੱਚ ਜਦੋਂ ਆਪਾਂ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਰਹੇ ਸਾਂ, ਉਸ ਵਿੱਚ ਉਸ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਹਰ ਸਟੇਜ ਤੋਂ ਇਹ ਗੱਲ ਬੋਲਦੇ ਸੀਗੇ ਕਿ ਭਰਾਵੋ, ਇਹ ਤਿੰਨ ਕਾਲੇ ਕਾਨੂੰਨਾਂ ਦਾ ਜਨਮਦਾਤਾ ਜਿਹੜਾ ਉਹ ਗੈਟ ਵਾ, ਗੈਟ, ਤੇ ਇਹਦੇ ਨਾਲੋਂ ਵੱਡਾ ਅੰਦੋਲਨ ਸਾਨੂੰ ਲੜਨਾ ਪਊਗਾ ਗੈਟ ਵਿੱਚੋਂ ਬਾਹਰ ਆਉਣ ਵਾਸਤੇ। ਸੋ ਉਹ ਜਿਹੜਾ ਅੰਦੋਲਨ ਵਾ, ਉਹਦੇ ਵਿੱਚ ਅੱਜ ਉਹਦਾ ਮੁੱਢ ਬੰਨਿਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਿ ਭਾਰਤ ਜਿਹੜਾ ਗੈਟ ਦੇ ਵਿੱਚੋਂ ਬਾਹਰ ਆਵੇ, ਕਿਉਂਕਿ ਗੈਟ ਜਿਹੜਾ ਵਾ ਉਹ ਭਾਰਤ ਦੇ ਕਿਸਾਨਾਂ ਦਾ ਗਲ ਘੁੱਟਦਾ ਵਾ। ਤੇ ਨਾਲ ਦੀ ਨਾਲ ਅੱਜ ਉਹ ਉਨੱਤੀ ਦਿਨ ਹੋ ਗਏ ਨੇ ਇਸ ਗੱਲ ਤੇ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਜਿਹੜਾ ਕਿਸਾਨਾਂ ਦੇ ਸਿਰ ਚੜਿਆ ਕਰਜ਼ਾ ਉਹਨੂੰ ਮੁਕਤ ਕਰੋ, ਤੇ ਨਾਲ ਦੀ ਨਾਲ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਓ, ਕਿਉਂਕਿ ਭਾਰਤ ਦੇ ਸੱਤ ਲੱਖ ਕਿਸਾਨ ਖੁਦਕੁਸ਼ੀ ਕਰ ਗਏ ਨੇ ਤੇ ਇਹਦੇ ਨਾਲ ਪੰਜਾਬ ਦੀ ਧਰਤੀ ਹੇਠਲਾ ਪਾਣੀ ਦਿਨ ਬ ਦਿਨ ਡੂੰਘਾ ਹੁੰਦਾ ਜਾ ਰਿਹਾ ਹੈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਭਈਏ ਭਜਾਓ ਪੰਜਾਬ ਬਚਾਓ, ਜੇ ਭਾਈ ਉਹਨਾਂ ਦਾ ਝੋਨਾ ਜਿਹੜਾ ਵਾ ਉਹ ਨੌ ਸੌ ਰੁਪਏ ਵਿਕਦਾ ਏ, ਜੇ ਉਹਨਾਂ ਦਾ ਝੋਨਾ ਜਿਹੜਾ ਪੂਰੇ ਭਾਅ ਦੇ ਵਿਕੇ, ਸਾਨੂੰ ਕਹਿਣਾ ਨਹੀਂ ਪਊਗਾ ਵੀ ਭਈਏ ਭਜਾਓ, ਉਹ ਆਪਣੇ ਆਪ ਆਪਣੇ ਦੇਸ਼ 'ਚ ਜਾ ਕੇ ਖੇਤੀ ਕਰ ਲੈਣਗੇ। ਸੋ ਜਿਹੜਾ ਮੋਰਚਾ ਲੱਗਾ, ਇਹਨੇ ਬਹੁਤ ਕੁਝ ਤੈਅ ਕਰਨਾ ਏ, ਬਹੁਤ ਵੱਡਾ ਮੋਰਚਾ ਏ। ਪੂਰੇ ਭਾਰਤ ਦੇ ਕਿਸਾਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਭਾਈ ਅੱਜ ਤੱਕ ਇਹ ਨਹੀਂ ਵੇਖਿਆ ਵੀ ਕਿਸੇ ਫੌਜ ਦਾ ਜਰਨੈਲ ਇਹ ਆਖੇ ਕਿ ਪਹਿਲਾਂ ਮੈਂ ਮਰੂੰਗਾ ਤੇ ਫਿਰ ਮੇਰੇ ਜਿਹੜੇ ਫੌਜੀ ਆ ਉਹ ਸ਼ਹਾਦਤ ਦੇਣਗੇ। ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜਰਨੈਲ ਜੋ ਇਸ ਵਕਤ ਪੂਰੇ ਭਾਰਤ ਦੇ ਕਿਸਾਨਾਂ ਦਾ ਮਸੀਹਾ ਬਣ ਕੇ ਉੱਭਰਿਆ, ਜਿਹੜਾ ਇਹ ਕਹਿ ਰਿਹਾ ਵੀ ਮੇਰੀ ਸ਼ਹਾਦਤ ਹੋ ਜੇ ਬੇਸ਼ੱਕ ਹੋ ਜੇ, ਪਰ ਭਾਰਤ ਦੇ ਕਿਸਾਨਾਂ ਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਮਿਲਣਾ ਜ਼ਰੂਰੀ ਆ, ਭਾਰਤ ਦੇ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਣੀ ਇਹ ਜ਼ਰੂਰੀ ਆ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਭਾਈ ਇਹ ਮੋਰਚਾ ਲੱਗਾ। ਜਿਹੜੇ ਸਾਥੀ ਹਜੇ ਵੀ ਘਰਾਂ ਦੇ ਵਿੱਚ ਆ, ਉਹਨਾਂ ਦੇ ਚਰਨਾਂ 'ਚ ਸਿਰ ਰੱਖ ਕੇ ਬੇਨਤੀ ਕਰਦੇ ਆ ਕਿ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਦਸ ਦਸ ਨੌਜਵਾਨ ਇਕੱਠੇ ਹੋ ਕੇ ਟਰਾਲੀ ਟਰੈਕਟਰ ਲੈ ਕੇ, ਟਰਾਲੀਆਂ ਤੇ ਤਰਪਾਲ ਪਾ ਕੇ, ਵਿੱਚ ਗੱਦੇ ਰੱਖ ਕੇ, ਰਾਸ਼ਨ ਰੱਖ ਕੇ ਤੇ ਖਨੌਰੀ ਮੋਰਚੇ ਵੱਲ ਨੂੰ ਰਵਾਨਾ ਹੋ ਜਾਓ। ਲੋਹੇ ਤੇ ਲਕੀਰ ਇਹ ਗੱਲ ਕਹਿੰਦੇ ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੀ ਭਾਈ ਇਹ ਮੋਰਚਾ ਜਿੱਤਾਂਗੇ ਆਪਾਂ। ਤੇ ਅਪੀਲ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ, ਮੋਰਚਾ ਵੀ ਜਿੱਤਾਂਗੇ ਤੇ ਆਪਣੇ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਵੀ ਆਪਣੇ ਨਾਲ ਵਾਪਸ ਪੰਜਾਬ ਹੀ ਲੈ ਕੇ ਚੱਲਾਂਗੇ। ਹੁਣ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਮੀਤ ਪ੍ਰਧਾਨ ਸਰਦਾਰ ਜਸਬੀਰ ਸਿੰਘ ਜੀ ਸਿੱਧੂਪੁਰ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰਿਆਂ ਨੂੰ ਪਤਾ ਕਿ ਕਿਵੇਂ ਜਿਹੜੀਆਂ ਸਰਕਾਰਾਂ ਨੇ, ਭਾਵੇਂ ਉਹ ਕਿਸੇ ਵੀ ਕੋਈ ਵੀ ਸਰਕਾਰ ਹੋਵੇ, ਉਹ ਕਿਸਾਨੀ ਦੇ ਹੱਕ ਵਿੱਚ ਨਹੀਂ, ਕਿਸਾਨੀ ਦੇ ਵਿਰੋਧ ਵਿੱਚ ਕਾਨੂੰਨ ਲਾਗੂ ਕਰਦੀ ਹੈ। ਪਰ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਹਮੇਸ਼ਾ ਕਿਸਾਨੀ ਦੀ ਗੱਲ ਕਰਦੇ ਨੇ, ਕਿਸਾਨੀ ਲਈ ਮਰ ਮਿਟਣ ਲਈ ਤਿਆਰ ਹੋਏ ਪਏ ਨੇ। ਉਹ ਆਪਣੇ ਸਾਹਮਣੇ ਆਇਆ ਪਿਆ, ਨਹੀਂ ਤਾਂ ਬਹੁਤ ਸਾਰੇ ਆਗੂ ਅਜਿਹੇ ਹੁੰਦੇ ਨੇ ਕਿ ਮਾਵਾਂ ਦੇ ਪੁੱਤਾਂ ਨੂੰ ਮਰਵਾ ਦਿੰਦੇ ਆ ਤੇ ਆਪ ਪਿੱਛੇ ਰਹਿੰਦੇ ਹੁੰਦੇ ਨੇ। ਪਰ ਸਾਡੇ ਜਰਨੈਲ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪ ਪਹਿਲ ਕਦਮੀ ਕਰਦੇ ਨੇ, ਜਿੱਥੇ ਕਿਤੇ ਵੀ ਮੋਰਚਾ ਲਾਉਣਾ ਜਾਂ ਕਿਤੇ ਕੋਈ ਘਿਰਾਓ ਕਰਨਾ, ਆਪ ਉਹ ਅੱਗੇ ਹੋ ਕੇ ਗੱਲ ਕਰਦੇ ਨੇ, ਕਦੇ ਪਿੱਛੇ ਰਹਿ ਕੇ ਨਹੀਂ ਗੱਲ ਕਰਦੇ। ਬਹੁਤ ਸਾਰੀਆਂ ਗੱਲਾਂ ਦਾ ਤੁਹਾਨੂੰ ਸਾਡੇ ਬਾਬਾ ਜੀ ਕਰਮਜੀਤ ਸਿੰਘ ਉਹਨਾਂ ਹੋਰਾਂ ਨੇ ਦੱਸ ਹੀ ਦਿੱਤੀਆਂ ਕਿ ਕਿਸ ਤਰ੍ਹਾਂ ਸਾਡੇ ਜਰਨੈਲ ਆਗੂ ਅੱਗੇ ਹੋ ਕੇ ਕੰਮ ਕਰਦੇ ਨੇ। ਤੇ ਆ ਜਿਹੜੇ ਸਾਡੇ ਸਿੱਧੂਪੁਰ ਜਥੇਬੰਦੀ ਤੇ ਦੂਜੀਆਂ ਜਥੇਬੰਦੀਆਂ ਦੇ ਵੀ ਜਿਹੜੇ ਕੇਡਰ ਦੇ ਨੌਜਵਾਨ, ਬਜ਼ੁਰਗ, ਵੀਰ, ਇਹ ਸਾਰੇ ਹੀ ਅੱਜ ਆਪਣੇ ਆਗੂ ਨੂੰ ਇਸ ਲਈ ਧਰਨਾ ਲਾ ਰਹੇ ਨੇ ਕਿ ਉਹਨਾਂ ਨੂੰ ਪੁਲਿਸ ਦੁਬਾਰਾ ਨਾ ਚੱਕ ਲਵੇ, ਕਿਉਂਕਿ ਪਹਿਲਾਂ ਪੰਜਾਬ ਸਰਕਾਰ ਦੀ ਭੇਜੀ ਹੋਏ ਪ੍ਰਸ਼ਾਸਨ ਨੇ, ਪੁਲਿਸ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਚਾਨਕ ਅਰੈਸਟ ਕਰ ਲਿਆ ਸੀ ਤੇ ਹੁਣ ਇਹ ਨਹੀਂ ਹੋਣ ਦਿਆਂਗੇ ਅਸੀਂ। ਸਾਰੇ ਪ੍ਰਸ਼ਾਸਨ ਭਾਵੇਂ ਪੱਬਾਂ ਭਾਰ ਹੋਇਆ ਫਿਰਦਾ, ਅੱਜ ਵੀ ਪ੍ਰਸ਼ਾਸਨ ਸਿਵਲ ਵਰਦੀ ਦੇ ਵਿੱਚ ਵੱਡੇ ਪ੍ਰਸ਼ਾਸਨ ਦੇ ਜਿਹੜੇ ਵਰਕਰ ਸੀ ਉਹ ਫਿਰਦੇ ਸੀ ਇੱਥੇ ਇਸ ਧਰਨੇ ਦੇ ਵਿੱਚ, ਸੂਹ ਲੈਂਦੇ ਫਿਰਦੇ ਸੀ ਕਿ ਕਦੋਂ ਸਾਨੂੰ ਸਮਾਂ ਮਿਲੇ, ਅਸੀਂ ਕਿਸ ਤਰ੍ਹਾਂ ਅਸੀਂ ਦੁਬਾਰਾ ਚੱਕ ਲਈਏ।